A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਿੰਡ ਸਿੰਘਪੁਰਾ ਜੋ ਬਾਈਪਾਸ ਹੈ ਆਪਣਾ ਚੰਡੀਗੜ੍ਹ ਤੋਂ ਰੋਪੜ ਨੂੰ ਜਿਹੜਾ ਬਾਈਪਾਸ ਜਾਂਦਾ, ਉੱਥੇ ਪਿੰਡ ਸਿੰਘਪੁਰਾ ਦੇ ਨੇੜੇ ਜੋ ਇੱਕ ਨਵਾਂ ਫਾਰਮ ਬਣਿਆ, ਬਾਜਵਾ ਫਾਰਮ। ਸੋ ਜਿੱਥੇ ਕਿ ਵਿਆਹ ਸ਼ਾਦੀਆਂ ਕੀਤੇ ਜਾ ਸਕਦੇ ਨੇ, ਕੋਈ ਪਾਰਟੀ ਹੋਵੇ, ਬਰਥਡੇ ਪਾਰਟੀ ਹੋਵੇ, ਮੈਰਿਜ ਹੋਵੇ, ਕੋਈ ਅੰਗੇਜਮੈਂਟ ਹੋਵੇ, ਸੋ ਸਾਰੇ ਪ੍ਰੋਗਰਾਮ ਉੱਥੇ ਹਰ ਤਰ੍ਹਾਂ ਦਾ ਖੁਸ਼ੀ ਦਾ ਪ੍ਰੋਗਰਾਮ ਕਰ ਸਕਦੇ ਹਾਂ। ਸੋ ਜੋ ਰਣਜੀਤ ਸਿੰਘ ਬਾਜਵਾ ਜੀ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਇੱਥੇ ਦੀਪਕ ਬਾਲੀ ਜੀ ਪਹੁੰਚੇ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਪੂਰੀ ਜਾਣਕਾਰੀ। ਸੋ ਅੱਜ ਇਸ ਫਾਰਮ ਦਾ ਜੋ ਉਦਘਾਟਨ ਹੋਣ ਜਾ ਰਿਹਾ ਹੈ, ਇਸ ਫਾਰਮ ਦਾ ਮਹੂਰਤ ਹੋਣ ਜਾ ਰਿਹਾ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹ ਪੂਰੀ ਜਾਣਕਾਰੀ।
ਲਾ ਚਰਨਾਂ ਨਾਲ ਸਾਈਆਂ ਮਾਫ ਕਸੂਰ ਕਰੀਂ। ਹੋ ਹੋ ਹੋ। ਲਾ ਚਰਨਾਂ ਨਾਲ ਸਾਈਆਂ ਮਾਫ ਕਸੂਰ ਕਰੀਂ। ਹੋ ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਹਾਂ, ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਹੋ ਲਾ ਚਰਨਾਂ ਨਾਲ ਸਾਹਿਬਾ ਮਾਫ ਕਸੂਰ ਕਰੀਂ। ਹੋ ਹੋ ਹੋ, ਹੋ ਹੋ ਹੋ।
ਲਾ ਚਰਨਾਂ ਨਾਲ ਸਾਹਿਬਾ ਮਾਫ ਕਸੂਰ ਕਰੀਂ। ਹਾਂ, ਲਾ ਚਰਨਾਂ ਨਾਲ ਸਾਈਆਂ ਮਾਫ ਕਸੂਰ ਕਰੀਂ। ਹੋ ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਹਾਂ, ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਤੂੰ ਜਿੰਨਾ ਕਰਦਾ ਪਿਆਰ ਸਾਥੋਂ ਨਹੀਂ ਕਰ ਹੋਣਾ। ਹੋ ਹੋ ਹੋ, ਹੋ ਹੋ ਹੋ। ਤੂੰ ਜਿੰਨਾ ਕਰਦਾ ਪਿਆਰ ਸਾਥੋਂ ਨਹੀਂ ਕਰ ਹੋਣਾ। ਸਾਥੋਂ ਇਸ਼ਕ ਤੇਰੇ ਦੀਆਂ ਚੜ੍ਹਤਾਂ ਤੇ ਨਹੀਂ ਚੜ੍ਹ ਹੋਣਾ। ਸਾਥੋਂ ਇਸ਼ਕ ਤੇਰੇ ਦੀਆਂ ਚੜ੍ਹਤਾਂ ਤੇ ਨਹੀਂ ਚੜ੍ਹ ਹੋਣਾ। ਸਾਥੋਂ ਇਸ਼ਕ ਤੇਰੇ ਦੀਆਂ ਚੜ੍ਹਤਾਂ ਤੇ ਨਹੀਂ ਚੜ੍ਹ ਹੋਣਾ। ਨਾ ਚੱਜ ਹੈ ਨਾ ਅਕਲ ਹੈ, ਨਾ ਗੁਣ ਕੋਈ ਨਾ ਸ਼ਕਲ ਹੈ। ਬਸ ਖਾਲੀ ਹਾਂ ਤੂੰ ਖਾਲੀ ਨੂੰ ਭਰਪੂਰ ਕਰੀਂ। ਹੋ ਹੋ ਹੋ, ਹੋ ਹੋ ਹੋ। ਬਸ ਖਾਲੀ ਹਾਂ ਤੂੰ ਖਾਲੀ ਨੂੰ ਭਰਪੂਰ ਕਰੀਂ। ਬਸ ਖਾਲੀ ਹਾਂ ਤੂੰ ਖਾਲੀ ਨੂੰ ਭਰਪੂਰ ਕਰੀਂ। ਹੋ ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਹਾਂ, ਮੈਂ ਕਮਲੀ ਦਾ ਪਿਆਰ ਯਾਰ ਮਨਜ਼ੂਰ ਕਰੀਂ। ਤੂੰ ਹਰ ਦਿਲ ਦੇ ਵਿੱਚ ਮਹਿਰਮ ਬਣ ਕੇ ਵਸਦਾ ਏਂ।
ਰੌਣਕਾਂ ਗਿੱਧੇ ਵਿੱਚ ਜੀ ਭੈਣਾਂ ਲਾਡਲੀਆਂ, ਰੌਣਕਾਂ ਗਿੱਧੇ ਵਿੱਚ ਜੀ ਭੈਣਾਂ ਲਾਡਲੀਆਂ, ਰੌਣਕਾਂ ਗਿੱਧੇ ਵਿੱਚ ਜੀ ਭੈਣਾਂ ਲਾਡਲੀਆਂ। ਮਾਮੀ ਨੱਚ ਲੈ ਗਿੱਧੇ ਵਿੱਚ ਤੂੰ ਨੀ ਅੱਜ ਦਿਨ ਖੁਸ਼ੀਆਂ ਦਾ। ਮਾਮੀ ਨੱਚ ਲੈ ਗਿੱਧੇ ਵਿੱਚ ਤੂੰ ਨੀ ਅੱਜ ਦਿਨ ਖੁਸ਼ੀਆਂ ਦਾ। ਮਾਮੀ ਨੱਚ ਲੈ ਗਿੱਧੇ ਵਿੱਚ ਤੂੰ ਨੀ ਅੱਜ ਦਿਨ ਖੁਸ਼ੀਆਂ ਦਾ।
ਸਾਰਾ ਹੀ ਸਾਂਭ ਲੂੰ। ਲਾ ਕਿਸੇ ਦੇ ਨੀ ਲਾੜੇ ਦੀ ਆਉਂਦੀ ਏ, ਕੰਮ ਧੰਦਾ ਸਾਰਾ ਹੀ ਸਾਂਭ ਲੂੰ। ਬੇਬੇ ਵਾਰੀ ਨਾ ਜਵਾਨੀ ਖੋਟੀ ਕਰ ਸਰਦਾਰਾਂ ਦਾ। ਬੇਬੇ ਵਾਰੀ ਨਾ ਜਵਾਨੀ ਖੋਟੀ ਕਰ ਸਰਦਾਰਾਂ ਦਾ। ਸਾਹ ਕਰ ਆਖੇ ਕਰੇ ਪੁੱਤ ਦਾ, ਨੱਚ ਨੱਚ ਵੇੜਾ ਵੱਟਦੇ। ਸਾਹ ਕਰ ਆਖੇ ਕਰੇ ਪੁੱਤ ਦਾ, ਨੱਚ ਨੱਚ ਵੇੜਾ ਵੱਟਦੇ। ਅੱਜ ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਨੱਚ ਨੱਚ ਹੋਈਆਂ ਦੂਰੀਆਂ। ਅੱਜ ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਨੱਚ ਨੱਚ ਹੋਈਆਂ ਦੂਰੀਆਂ। ਅੱਜ ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਨੱਚ ਨੱਚ ਹੋਈਆਂ ਦੂਰੀਆਂ। ਤਾਇਆ, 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 ਨੱਚ ਕਰਨਾ ਕਰੇ, ਪਿੰਡ ਵੇਖਣ ਨੂੰ ਆਇਆ, ਨੱਚ ਕਰਨਾ ਕਰੇ, ਪਿੰਡ ਵੇਖਣ ਨੂੰ ਆਇਆ, ਨੱਚ ਕਰਨਾ ਕਰੇ, ਪਿੰਡ ਵੇਖਣ ਨੂੰ ਆਇਆ, ਨੱਚ ਕਰਨਾ ਕਰੇ। ਸਾਰਾ ਹੀ ਪਿੰਡ ਹਲਾਇਆ, ਨੱਚ ਕਰਨਾ ਕਰੇ, ਸਾਰਾ ਹੀ ਪਿੰਡ ਹਲਾਇਆ, ਨੱਚ ਕਰਨਾ ਕਰੇ, ਪਿੰਡ ਵੇਖਣ ਨੂੰ ਆਇਆ, ਨੱਚ ਕਰਨਾ ਕਰੇ, ਪਿੰਡ ਵੇਖਣ ਨੂੰ ਆਇਆ, ਨੱਚ ਕਰਨਾ ਕਰੇ। ਖੋਲ੍ਹਿਆ ਜਾਵੇ ਗੁੱਤ ਭਾਵੇਂ ਖੋਲ੍ਹਿਆ ਜਾਣ ਵਾਲ ਨੀ, ਖੋਲ੍ਹਿਆ ਜਾਵੇ ਗੁੱਤ ਭਾਵੇਂ ਖੋਲ੍ਹੇ ਜਾਣ ਵਾਲ ਨੀ। ਤਾਰਾ ਤਾਂ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ ਨੀ, ਤਾਰਾ ਤਾਂ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ, ਤਾਰਾ ਤਾਂ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ ਨੀ। ਬੋਲੇ ਬੱਕਰਾ ਦਰਾਂ ਦੇ ਵਿੱਚ ਤੇਰੇ ਮੇਲਣਾ ਨੇ ਪਾਈਆਂ ਲੁੱਡੀਆਂ, ਬੋਲੇ ਬੱਕਰਾ ਦਰਾਂ ਦੇ ਵਿੱਚ ਤੇਰੇ ਮੇਲਣਾ ਨੇ ਪਾਈਆਂ ਲੁੱਡੀਆਂ, ਬੋਲੇ ਬੱਕਰਾ ਦਰਾਂ ਦੇ ਵਿੱਚ ਤੇਰੇ ਮੇਲਣਾ ਨੇ ਪਾਈਆਂ ਲੁੱਡੀਆਂ। ਸਾਰੇ ਪਿੰਡ ਨੂੰ ਵਜਾ ਕੇ ਸੁਣਾਉਣਾ ਪੱਕੀਆਂ ਸਬਾਤਾਂ ਤੇ, ਸਾਰੇ ਪਿੰਡ ਨੂੰ ਵਜਾ ਕੇ ਸੁਣਾਉਣਾ ਪੱਕੀਆਂ ਸਬਾਤਾਂ ਤੇ। ਮੰਜੇ ਡਾਹ ਕੇ ਰੇਡੂਆ, ਮੰਜੇ ਡਾਹ ਕੇ ਰੇਡੂਆ ਲਾਉਣਾ ਪੱਕੀਆਂ ਸਬਾਤਾਂ ਤੇ, ਮੰਜੇ ਡਾਹ ਕੇ ਰੇਡੂਆ ਲਾਉਣਾ ਪੱਕੀਆਂ ਸਬਾਤਾਂ ਤੇ। ਨੈਣ ਸ਼ਰਾਬੀ ਰੰਗ ਬਦਾਮੀ, ਅੱਖੀਆਂ ਸੁਰਮਾ ਪਾ ਲਿਆ, ਤੈਂ ਮੇਰਾ ਮਨ ਮੋਹ ਲਿਆ ਵੇ ਗੁਲਾਬੀ ਪੱਗ ਵਾਲਿਆ, ਤੈਂ ਮੇਰਾ ਮਨ ਮੋਹ ਲਿਆ ਵੇ ਗੁਲਾਬੀ ਪੱਗ ਵਾਲਿਆ, ਤੈਂ ਮੇਰਾ ਮਨ ਮੋਹ ਲਿਆ ਵੇ ਗੁਲਾਬੀ।
ਜੀ, ਦੀਪਕ ਬਾਲੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਅੱਜ ਤੁਸੀਂ ਕੁਰਾਲੀ ਦੇ ਵਿੱਚ ਪਹੁੰਚੇ ਹੋ ਤੇ ਆਪਣਾ ਰਿੰਕੂ ਜੀ ਹੈ, ਇਹਨਾਂ ਨੇ ਫਾਰਮ ਖੋਲ੍ਹਿਆ, ਇਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਹੋ। ਤੇ ਆਪਣੇ ਬਾਰੇ ਇਹ ਵੀ ਦੱਸੋ ਕਿ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ, ਉਹ ਕੀ ਚੱਲ ਰਿਹਾ?
ਦੌਰ ਬਹੁਤ ਵਧੀਆ ਚੱਲ ਰਿਹਾ ਜੀ।
ਜੀ।
ਕਿ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੇ ਇਰਾਦੇ ਨੇਕ ਰੱਖਦੇ ਹੋ, ਮਨ ਸ਼ਾਂਤ ਰੱਖਦੇ ਹੋ, ਅੰਦਰ ਤੁਹਾਡੇ ਵਫਾਦਾਰੀ ਦਾ ਬੀਜ ਆ, ਤਾਂ ਦੌਰ ਬਹੁਤ ਵਧੀਆ ਰਹਿੰਦਾ।
ਜੀ।
ਇਹ ਦੌਰ ਇੰਨਾ ਵਧੀਆ ਕਿ ਪੂਰਾ ਦਿਨ ਜਾ ਕੇ ਘੁੰਮ ਕੇ ਰਾਤ ਨੂੰ ਜਦੋਂ ਪੈਂਦੇ ਆ, ਤੁਰੰਤ ਨੀਂਦ ਆ ਜਾਂਦੀ ਹੈ।
ਜੀ।
ਕੋਈ ਦਿਲ ਦਿਮਾਗ 'ਚ ਭਾਰ ਨਹੀਂ ਹੁੰਦਾ ਕਿ ਅੱਜ ਆਹ ਚੀਜ਼ ਗਲਤ ਕੀਤੀ ਆ।
ਜੀ।
ਤੋ ਅੱਜ ਮੇਰਾ ਇੱਥੇ ਆਉਣ ਦੀ ਬੜੀ ਮੈਨੂੰ ਖੁਸ਼ੀ ਆ ਕਿ ਅੱਜ ਮੈਂ ਰਿੰਕੂ ਭਾਜੀ ਹੋਰਾਂ ਦੇ ਬਾਜਵਾ ਫਾਰਮ ਦੀ ਅੱਜ ਇਨੌਗਰੇਸ਼ਨ ਆ।
ਜੀ।
ਸੋ ਮੈਂ ਤਾਂ ਬੜਾ, ਕੋਈ ਪਰਮਾਤਮਾ ਹੀ ਤੈਅ ਕਰਦਾ ਕਿ ਤੁਸੀਂ ਕਿਸ ਜਗ੍ਹਾ ਤੇ ਕਿਸ ਵੇਲੇ ਕਿਹਨਾਂ ਮਿੱਤਰਾਂ ਨਾਲ ਸਾਂਝੇ ਹੋਣਾ। ਤੇ ਮੇਰੇ ਲਈ ਖੁਸ਼ੀ ਦਾ ਗੱਲ ਹੈ ਕਿ ਮੈਂ ਅੱਜ ਇਹਨਾਂ ਦੇ ਖੁਸ਼ੀ ਦੇ ਸਮਾਗਮ ਦਾ ਹਿੱਸਾ ਬਣ ਸਕਿਆ। ਕਿਹਾ ਜਾਂਦਾ ਕਿ ਜਦੋਂ ਤੁਸੀਂ ਖੁਸ਼ੀ 'ਚ ਸ਼ਾਮਲ ਹੁੰਦੇ ਹੋ, ਖੁਸ਼ੀ ਚੌਗੁਣੀ ਹੋ ਜਾਂਦੀ ਆ।
ਜੀ।
ਸੋ ਮੈਂ ਪਰਮਾਤਮਾ ਨੂੰ, ਵਾਹਿਗੁਰੂ ਨੂੰ ਦੁਆ ਕਰਦਾ ਕਿ ਪਰਮਾਤਮਾ ਇਵੇਂ ਹੀ ਇਹਨਾਂ ਦੇ ਕਾਰੋਬਾਰ 'ਚ, ਇਹਨਾਂ ਦੇ ਪਰਿਵਾਰ 'ਚ, ਇਹਨਾਂ ਦੇ ਤੰਦਰੁਸਤੀ 'ਚ, ਇਹਨਾਂ ਦੀ ਚੰਗੀ ਸੋਚ 'ਚ, ਇਹਨਾਂ ਦੀ ਪੰਜਾਬ ਪੱਖੀ ਸੋਚ 'ਚ ਹੋਰ ਵਾਧਾ ਕਰੇ ਤੇ ਇਹ ਇਵੇਂ ਹੀ ਸਮਾਜ ਦਾ ਇੱਕ ਐਸੈਟ ਬਣ ਕੇ ਸਦਾ ਜੀਣ।
ਜੀ। ਹੁਣ ਤੁਸੀਂ ਆਪ ਪਾਰਟੀ ਦੇ ਵਿੱਚੋਂ, ਮਤਲਬ ਕਿ ਇਸ ਤੋਂ ਪਹਿਲਾਂ ਵੀ ਕੋਈ ਤੁਸੀਂ ਪੋਲੀਟੀਕਲ ਦੇ ਵਿੱਚ ਆਏ ਹੋ?
ਨਹੀਂ, ਇਹ ਮੇਰਾ ਪੋਲੀਟੀਕਲ ਪਹਿਲੀ ਪਾਰਟੀ ਹੈ ਜੀ। ਔਰ ਕਿਉਂਕਿ ਅਸੀਂ ਲੋਕ ਪ੍ਰੋਫੈਸ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ ਕਿ ਮੇਰੇ ਦਾਦਾ ਜੀ ਪੋਲੀਟਿਕਸ ਵਿੱਚ ਸੀਗੇ ਤੇ ਮੈਂ ਕੋਈ ਨੌਕਰੀ ਲੈਣ ਦੀ ਟਰਾਈ ਨਹੀਂ ਕੀਤੀ ਤੇ ਮੇਰੇ ਪਿਤਾ ਵੀ ਪੋਲੀਟਿਕਸ ਵਿੱਚ ਆ ਗਏ।
ਜੀ।
ਉਸ ਤੋਂ ਬਾਅਦ ਮੈਂ ਵੀ ਇਹੀ ਸੋਚਿਆ ਕਿ ਮੇਰੇ ਦਾਦਾ ਜੀ ਪੋਲੀਟਿਕਸ ਵਿੱਚ ਆ, ਮੇਰੇ ਪਿਤਾ ਜੀ ਪੋਲੀਟਿਕਸ ਵਿੱਚ ਆ, ਤਾਂ ਮੈਂ ਕੋਈ ਕੰਮ ਕਾਰ ਨਾ ਕਰਾਂ, ਮੈਂ ਵੀ ਪੋਲੀਟਿਕਸ ਹੀ ਕਰਾਂ। ਇਸ ਤਰ੍ਹਾਂ ਨਹੀਂ ਹੈ।
ਜੀ।
ਅਸੀਂ ਤੇ ਆਮ ਲੋਕਾਂ ਦੇ ਘਰਾਂ ਚੋਂ ਪੈਦਾ ਹੋਏ ਹਾਂ। 20 ਤਰ੍ਹਾਂ ਦੀਆਂ ਤੰਗੀਆਂ ਤੁਰਸ਼ੀਆਂ ਝੱਲ ਕੇ, ਪੜ੍ਹਾਈ ਮੁਕੰਮਲ ਕਰਕੇ, ਕੰਮ ਕਰਕੇ, ਜਦੋਂ ਪ੍ਰੋਫੈਸ਼ਨਲੀ ਸੈਟਲ ਹੋ ਗਏ, ਫਿਰ ਸਾਨੂੰ ਲੱਗਿਆ ਕਿ ਹੁਣ ਸਾਨੂੰ ਪੈਸ਼ਨ ਟੂਵਰਡਸ ਪੰਜਾਬ, ਪੰਜਾਬ ਦੇ ਪ੍ਰਤੀ ਜਿਹੜੀ ਸਾਡੀ ਸੋਚ ਆ, ਉਹਦੇ ਵਿੱਚ ਅਸੀਂ ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ, ਇਹ ਸੋਚ ਕੇ ਅਸੀਂ ਪੋਲੀਟਿਕਸ ਵਿੱਚ।
ਜੀ। ਜੀ। ਜੀ।
Politics is not our bread and butter. ਸਾਡੇ ਘਰ 'ਚ ਜਿਹੜੀ ਰੋਟੀ ਆ, ਜਿਹੜੀ ਦਾਲ ਆ, ਸਬਜ਼ੀ ਆ, ਆਟਾ, ਤੇਲ, ਸਭ ਕੁਛ ਉਹ ਮੇਰੇ ਕੰਮ ਤੋਂ ਆਉਂਦਾ।
ਜੀ।
ਲੇਕਿਨ ਉਹ ਕੰਮ ਚੋਂ ਕੁਛ ਪੈਸੇ ਕੱਢ ਕੇ, ਆਪਣੇ ਸਮੇਂ 'ਚ, ਪਰਿਵਾਰ ਦੇ ਸਮੇਂ 'ਚੋਂ ਸਮਾਂ ਕੱਢ ਕੇ, ਆਪਣੇ ਆਰਾਮ ਦੇ ਸਮੇਂ 'ਚੋਂ ਕੁਝ ਸਮਾਂ ਕੱਢ ਕੇ, ਮੈਂ ਚਾਹੁੰਦਾ ਹਾਂ ਕਿ ਮੈਂ ਪੰਜਾਬ ਦੇ ਵਿੱਚ, ਪੰਜਾਬ ਦੀ ਜਿਹੜੀ ਪੋਲਿਟਿਕਸ ਆ, ਪੰਜਾਬ ਦੀ ਰਾਜਨੀਤੀ ਆ, ਇਹਦੇ ਵਿੱਚ ਮੈਂ ਆਪਣੀ ਪੜ੍ਹਾਈ ਦੇ ਆਧਾਰ 'ਤੇ, ਆਪਣੀ ਸਮਝ ਦੇ ਆਧਾਰ 'ਤੇ, ਆਪਣੀ ਸੋਚ ਦੇ ਆਧਾਰ 'ਤੇ ਔਰ ਆਪਣੇ ਜੀਵਨ ਦਾ ਜਿਹੜਾ ਮੇਰਾ ਪਾਲਣ ਪੋਸ਼ਣ ਹੋਇਆ ਜੀਵਨ, ਉਹਦੇ ਆਧਾਰ 'ਤੇ ਮੈਂ ਕੁਝ ਨਾ ਕੁਝ ਚੰਗਾ ਜ਼ਰੂਰ ਕਰ ਸਕਾਂ ਆਪਣੇ ਲੋਕਾਂ ਦੇ ਲਈ। ਇਹਦਾ ਐਕਚੁਅਲੀ ਕੀ ਆ, ਜੋ ਕੁਝ ਵੀ ਵਿਅਕਤੀ ਕੋਲ ਹੁੰਦਾ, ਉਹ ਸਭ ਕੁਝ ਉਹਨੂੰ ਸਮਾਜ ਹੀ ਦਿੰਦਾ।
ਜੀ।
It's time to return to the society.
ਜੀ, ਸੋ ਆਪਣੇ ਬਾਰੇ ਸਾਰੀ ਨੌਲੇਜ ਵੀ ਦੱਸ ਦਿਓ, ਜੋ ਤੁਸੀਂ ਆਪਣਾ ਪੇਸ਼ਾ ਹੈ, ਜੋ ਸੰਗੀਤ ਦੇ ਨਾਲ ਜੁੜੇ ਹੋਏ ਹੋ।
ਜੀ, ਮੇਰਾ ਜਿਹੜਾ ਪਿੰਡ ਹੈ ਜੀ, ਉਹ ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਦਾ ਪਿੰਡ ਹੈ ਗੋਂਦਪੁਰ। ਉੱਥੇ ਜੰਮਿਆ ਪਲਿਆ, ਮੁੱਢਲੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਕੀਤੀ ਆ। ਉਸ ਤੋਂ ਬਾਅਦ ਮਾਲਪੁਰ ਸਰਕਾਰੀ ਸਕੂਲੇ ਪਲੱਸ 2 ਉੱਥੋਂ ਕੀਤੀ ਆ, ਫਿਰ BA ਕੀਤੀ, ਫਿਰ MA Punjabi ਦੀ ਕੀਤੀ। ਉਸ ਤੋਂ ਬਾਅਦ ਫਿਰ ਮੇਰੇ ਵੱਡੇ ਭਾਈ ਮਨਮੋਹਨ ਵਾਰਿਸ ਜੀ ਦੀ ਪਹਿਲੀ ਐਲਬਮ ਆਉਣੀ ਸੀ, ਗੈਰਾਂ ਨਾਲ ਪੀਂਘਾਂ ਝੂਟਦੀ ਏ, ਤੇ ਬਸ ਉਹਦੇ ਨਾਲ ਜਿਹੜਾ ਆਪਣਾ ਪ੍ਰੋਫੈਸ਼ਨਲ ਕੈਰੀਅਰ ਆ, ਉਹ ਸ਼ੁਰੂ ਕਰ ਲਿਆ। ਫਿਰ ਉਹ ਚਲਦਿਆਂ ਚਲਦਿਆਂ ਮਿਊਜ਼ਿਕ ਕੰਪਨੀ ਲਾ ਲਈ, ਦੁਨੀਆ ਭਰ 'ਚ ਸ਼ੋਜ਼ ਕਰ ਦਿੱਤੇ। ਸੋ ਇਸ ਤਰ੍ਹਾਂ ਨਾਲ ਉਹ ਮੇਰਾ ਪ੍ਰੋਫੈਸ਼ਨਲ ਕੈਰੀਅਰ ਆ, ਜਿਹੜਾ ਹਾਲੇ ਵੀ ਮੈਂ ਰੋਜ਼ ਕਰਦਾ ਹਾਂ ਜੀ।
ਜੀ, ਸੋ ਹੁਣ ਤੱਕ ਕਿੰਨੀਆਂ ਤੁਸੀਂ ਕੰਟਰੀਆਂ ਦੇ ਵਿੱਚ ਘੁੰਮੇ ਹੋ?
ਇਹ ਗਿਣਨੀਆਂ ਔਖੀਆਂ ਜੀ।
ਗਿਣਨੀਆਂ ਔਖੀਆਂ।
ਬਸ ਇਹ ਮੋਟੀ ਮੋਟੀਆਂ Canada, America, England, Australia, New Zealand, France, Germany, Italy, Switzerland, Norway, Hong Kong, Singapore, Thailand, Malaysia, Dubai, Pakistan, Sri Lanka.
ਜੀ। ਜੀ।
ਮੇਰਾ ਖਿਆਲ ਮੈਂ ਭੁੱਲ ਗਿਆ ਹੋਊਂਗਾ ਸ਼ਾਇਦ।
ਜੀ। ਸੋ ਕਈ ਵਾਰੀ ਜ਼ਿੰਦਗੀ ਦੇ ਵਿੱਚ ਇਹ ਵੀ ਲੱਗਦਾ ਹੋਣਾ ਜਿਵੇਂ ਆਪਾਂ ਗੁਆਂਢੀ ਦੇ ਘਰ 'ਚ ਵੜ ਗਏ, ਆਪਣੇ ਘਰ 'ਚ ਆ ਗਏ, ਗੁਆਂਢੀ ਦੇ ਵੜ ਗਏ।
ਨਹੀਂ, ਮੈਨੂੰ ਚੰਗਾ ਆਪਣਾ ਮੁਲਕ ਲੱਗਦਾ।
ਜੀ।
ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਪਿੰਡ ਦੀ ਮਿੱਟੀ 'ਚ ਪਲ ਕੇ, ਪਿੰਡ ਦੀ ਮਿੱਟੀ 'ਚ ਪੈਦਾ ਹੋ ਕੇ, ਪਿੰਡ ਦੀ ਮਿੱਟੀ 'ਚ ਪਲ ਕੇ, ਪਿੰਡ ਦੀ ਆਬੋ ਹਵਾ 'ਚ ਸਾਹ ਲੈ ਕੇ ਮੇਰਾ ਸਰੀਰ ਵਿਕਸਿਤ ਹੋਇਆ।
ਜੀ।
ਪਿੰਡ ਦਾ ਉੱਗਿਆ ਅੰਨ ਖਾ ਕੇ ਮੇਰੇ ਅੰਦਰ ਊਰਜਾ ਆਈ ਆ। ਪਿੰਡ ਦਾ ਪਾਣੀ ਪੀ ਕੇ ਮੇਰੇ ਅੰਦਰ ਚੁਸਤੀ, ਦਰੁਸਤੀ, ਤੰਦਰੁਸਤੀ ਆਈ ਆ ਔਰ ਮੇਰੇ ਪਿੰਡ ਦੀ ਹਵਾ ਨੇ ਮੈਨੂੰ ਪੰਜਾਬੀ ਲੈਣ ਦਾ ਮਾਣ ਹਾਸਲ ਕੀਤਾ। ਮੈਂ ਦੁਨੀਆ 'ਚ ਕਿਤੇ ਵੀ ਘੁੰਮ ਲਾਂ, ਲੇਕਿਨ ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਅੰਦਰ ਵਸਿਆ ਹੋਇਆ।
ਜੀ।
ਪਿੰਡ ਵਾਲੇ ਮੈਨੂੰ ਪਿੰਡ 'ਚੋਂ ਕੱਢ ਸਕਦੇ ਆ, ਪਰ ਪਿੰਡ ਵਾਲੇ ਮੇਰੇ ਦਿਲ 'ਚੋਂ ਮੇਰੇ ਪਿੰਡ ਨੂੰ ਨਹੀਂ ਕੱਢ ਸਕਦੇ।
ਵਾਹ ਜੀ ਵਾਹ।
ਉਹ ਮੇਰੇ ਅੰਦਰ ਵਸਿਆ ਹੋਇਆ।
ਜੀ।
ਮੇਰੇ ਜਿਨ੍ਹਾਂ ਲੋਕਾਂ ਕੋਲੋਂ ਮੈਂ ਸਿੱਖਿਆ, ਉਹ ਮੇਰੇ ਪਿੰਡ ਦੇ ਲੋਕ ਆ।
ਜੀ।
ਮੈਂ ਸਿੱਖਿਆ ਆਪਣੀ ਦਾਦੀ ਕੋਲੋਂ, ਕਿ ਕਿਵੇਂ ਨਿਤਨੇਮ ਕਰਨਾ, ਮੈਂ ਸਿੱਖਿਆ ਆਪਣੇ ਪਿਤਾ ਕੋਲੋਂ ਕਿਵੇਂ ਪਰਿਵਾਰ ਲਈ ਸਮਾਂ ਦੇਣਾ, ਮੈਂ ਆਪਣੀ ਮਾਂ ਕੋਲੋਂ ਮਿਹਨਤ ਸਿੱਖੀ ਆ, ਮੈਂ ਆਪਣੇ ਪਿੰਡ ਦੇ ਸਰਪੰਚ ਹੌਲਦਾਰ ਹਜ਼ਾਰਾ ਸਿੰਘ ਕੋਲੋਂ ਪਰਾਂ 'ਚ ਬੈਠ ਕੇ ਇਨਸਾਫ ਕਰਦਿਆਂ ਵੇਖਿਆ, ਪਿੰਡ ਦੇ ਪੰਚਾਂ ਕੋਲੋਂ ਗਲੀਆਂ ਨਾਲੀਆਂ ਦੀ ਮੁਰੰਮਤ ਕਰਵਾਉਂਦਿਆਂ ਦੇਖਿਆ। ਮੈਂ ਪਿੰਡ 'ਚ ਹੀ ਦੇਖਿਆ ਕਿ ਜਦੋਂ ਕਿਸੇ ਦੇ ਘਰੇ ਕੋਈ ਵਿਆਹ ਹੋਵੇ ਤਾਂ ਦੁੱਧ ਦੇ ਡੋਲੂ ਆਪ ਜਾ ਕੇ ਦੁੱਧ ਦੇ ਕੇ ਆਉਣਾ, ਬਿਸਤਰੇ ਦੇ ਕੇ ਆਉਣੇ ਆ, ਉਸ ਤੋਂ ਬਾਅਦ ਤੁਸੀਂ ਉਹ ਕੰਮ ਕਰਾਉਣੇ ਆ, ਜੇ ਬਰਾਤ ਆਈ ਆ ਤੇ ਰੋਟੀ ਆਪਣੇ ਹੱਥੀਂ ਖਵਾਉਣੀ ਆ। ਸੋ ਇਸ ਤਰ੍ਹਾਂ ਨਾਲ ਜੇ ਪਿੰਡ 'ਚ ਕਿਸੇ ਦੇ ਘਰ ਕੋਈ ਦੁੱਖ ਆ ਗਿਆ, ਕੋਈ ਮੌਤ ਹੋ ਗਈ ਆ, ਸਾਰਾ ਪਿੰਡ ਉਹਦੇ ਨਾਲ ਉਹਦੇ ਰਲ ਕੇ ਉਹਦੇ ਘਰੇ ਉਹਦਾ ਸੰਸਕਾਰ ਕਰਨਾ, ਉਹਨੂੰ ਲੈ ਕੇ ਜਾਣਾ। ਸੋ ਇਸ ਤਰ੍ਹਾਂ ਪਿੰਡ ਨੇ ਮੇਰੇ ਅੰਦਰ ਇੱਕ ਚੰਗੇ ਇਨਸਾਨ ਦੀ ਸਿਰਜਣਾ ਕੀਤੀ ਆ ਤੇ ਜੋ ਕੁਝ ਵੀ ਮੇਰੇ ਸੁਭਾਅ 'ਚ ਹੈ ਸਾਰਾ ਮੇਰੇ ਪਿੰਡ ਕਰਕੇ ਆ।
ਜੀ, ਸੋ ਅੱਗੇ ਦੀ ਰਣਨੀਤੀ ਕਿਆ ਹੈ?
ਰਣਨੀਤੀ ਤਾਂ ਪਰਮਾਤਮਾ ਦੇ ਹੱਥ 'ਚ ਹੈ ਜੀ। ਮੈਂ ਆਮ ਆਦਮੀ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ। ਜੋ ਮੇਰੇ ਜਰਨੈਲ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਜਿੱਥੇ ਜਿਸ ਬਾਰਡਰ ਤੇ ਲਾ ਦੇਣਗੇ, ਉਸ ਬਾਰਡਰ ਤੇ ਜਾ ਕੇ ਡਿਊਟੀ ਦੇਵਾਂਗੇ।
ਜੀ, ਸੋ thank you, ਮਿਹਰਬਾਨੀ ਜੀ।
ਧੰਨਵਾਦ, ਧੰਨਵਾਦ ਜੀ।
ਹਾਂਜੀ, ਰਿੰਕੂ ਬਾਜਵਾ ਜੀ, ਅੱਜ ਤੁਹਾਡੇ ਫਾਰਮ ਦਾ ਉਦਘਾਟਨ ਹੈ ਤੇ ਆਪਣੇ ਬਾਲੀ ਸਾਹਿਬ ਵੀ ਪਹੁੰਚੇ ਆ, ਤੇ ਕੀ ਕਹਿਣਾ?
ਭਾਜੀ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਫਾਰਮ 'ਚ ਆਏ ਆ ਸਾਡੀ ਓਪਨਿੰਗ 'ਤੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਗਾਹਾਂ ਨੂੰ ਅਸੀਂ ਇਹਨਾਂ ਦੇ ਨਾਲ ਜੁੜ ਕੇ ਚੱਲਾਂਗੇ। ਜਿਵੇਂ ਭਾਜੀ ਦੀ ਅਗਲੀ ਕਾਲ ਹੋਏਗੀ, ਮੈਂ ਉੱਦਾਂ ਕਰਾਂਗੇ।
ਜੀ, ਸੋ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਇਸ ਫਾਰਮ ਦੀਆਂ।
ਮੁਬਾਰਕਾਂ ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਹਾਂ।
ਸੋ ਦੀਪ ਧਨੋਇਆ ਜੀ, ਤੁਸੀਂ ਕੀ ਕਹੋਗੇ? ਤੁਸੀਂ ਵੀ ਅੱਜ ਸ਼ਿਰਕਤ ਕੀਤੀ ਹੈ, ਰਿੰਕੂ ਜੀ ਨੂੰ ਵਧਾਈ ਦੇਣ ਦੇ ਲਈ ਆਏ ਹੋ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ DHIMAN CHANNEL ਦਾ ਧੰਨਵਾਦ ਕਰਦੇ ਹਾਂ। ਇਹ ਸਾਰੇ ਹੀ ਪ੍ਰੋਗਰਾਮ ਦਿਖਾਉਂਦੇ ਆ, ਧਾਰਮਿਕ ਪ੍ਰੋਗਰਾਮ ਹੋਣ ਜਾਂ ਕੋਈ ਨਗਰ ਕੀਰਤਨ ਹੋਵੇ, ਇਲਾਕੇ ਨਿਵਾਸੀ ਵਿੱਚ ਜਿੰਨਾ ਵੀ ਇਲਾਕਾ ਹੈ ਇਹ ਸਾਰੇ ਹੀ ਪ੍ਰੋਗਰਾਮ ਦਿਖਾਉਂਦੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਅੱਜ ਬਾਜਵਾ ਫਾਰਮ 'ਤੇ ਪਹੁੰਚੇ ਆ ਜੀ, ਅਸੀਂ ਰਣਜੀਤ ਸਿੰਘ ਰਿੰਕੂ ਦਾ ਧੰਨਵਾਦ ਕਰਦੇ ਹਾਂ। ਅਤੇ ਅੱਜ ਸਵੇਰ ਤੋਂ ਪਹਿਲਾਂ ਮਹਾਰਾਜ ਦਾ ਸਰੂਪ ਲੈ ਕੇ ਆਏ ਸੀ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸਾਰਿਆਂ ਨੇ ਰਲ ਕੇ। ਅਤੇ ਇਹ ਮੇਰਾ ਗੁਆਂਢੀ ਹੈ ਰਣਜੀਤ ਸਿੰਘ ਰਿੰਕੂ, ਅਤੇ ਸਾਡਾ ਬਹੁਤ ਪਿਆਰ ਹੈ ਇਹਨਾਂ ਨਾਲ। ਅਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਇੱਕ ਸੂਚਿਤ ਕਰਦੇ ਹਾਂ ਵੀ ਭਾਈ ਜਦੋਂ ਵੀ ਬਾਜਵਾ ਫਾਰਮ 'ਤੇ ਤੁਸੀਂ ਵਿਜਿਟ ਕਰੋ, ਕੋਈ ਵੀ ਪ੍ਰੋਗਰਾਮ ਕਰਾਉਣਾ ਤਾਂ ਰਿਆਇਤ ਨਾਲ ਹੋਵੇਗਾ। ਜਿੰਨੇ ਵੀ ਇਲਾਕਾ ਨਿਵਾਸੀ ਆ, ਕੋਈ ਵਿਆਹ ਦਾ ਪ੍ਰੋਗਰਾਮ ਹੋਵੇ, 300-400 ਬੰਦੇ ਦਾ ਸਾਡਾ ਅਰੇਂਜਮੈਂਟ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਜਦੋਂ ਨੀਅਰ ਬਾਈਪਾਸ ਜਿਹੜਾ ਖਰੜ ਰੋਪੜ ਤੋਂ ਜਾ ਰਿਹਾ ਰਬੜ, ਉਸ 'ਤੇ ਇਹ ਫਾਰਮ ਖੁੱਲ੍ਹਿਆ ਜੀ। ਸਾਰਾ ਹੀ ਨਵਾਂ ਸਮਾਨ ਹੈ, ਜਿਵੇਂ ਕਿ ਕੁਰਸੀਆਂ, ਮੇਜ਼, ਪਰਦੇ। ਅਤੇ ਵਿਜਿਟ ਕਰੋ, ਇੱਥੇ ਤੁਹਾਨੂੰ ਹਰ ਟਾਈਮ ਮਿਲਣਗੇ ਅਸ਼ੋਕ ਜੀ ਤੇ ਉਹ ਤੁਹਾਡਾ ਇਹ ਪ੍ਰੋਗਰਾਮ ਬੁੱਕ ਕਰਨਗੇ। 300-400 ਬੰਦੇ ਦਾ ਪ੍ਰੋਗਰਾਮ ਹੈ ਤੇ ਅਸੀਂ ਰਿੰਕੂ ਨੂੰ ਫੇਰ ਵੀ ਧੰਨਵਾਦ ਦਿੰਦੇ ਹਾਂ, ਜਿਹੜਾ ਇਹਨਾਂ ਨੇ ਨੇੜੇ ਸਿੰਘਪੁਰਾ ਦੇ ਨਿਵਾਸੀਆਂ ਨੂੰ ਬਹੁਤ ਵਧੀਆ ਬੁਲਾਇਆ ਇਹਨਾਂ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਰਣਜੀਤ ਸਿੰਘ ਰਿੰਕੂ ਦਾ।
ਹਾਂਜੀ ਰਿੰਕੂ ਜੀ, ਕਿਸੇ ਨੇ ਵੀ ਕੋਈ ਬੁਕਿੰਗ ਕਰਨੀ ਹੋਵੇ, ਕੋਈ ਮੈਰਿਜ ਹੋਵੇ, ਕੋਈ ਪਾਰਟੀ ਹੋਵੇ, ਕੋਈ ਹੈਪੀ ਬਰਥਡੇ ਹੋਵੇ, ਉਹਦੇ ਲਈ ਆਪਣਾ ਕੰਟੈਕਟ ਨੰਬਰ ਵੀ ਦਿਓ।
ਆਪਣਾ ਨੰਬਰ ਹੈ 988550 15660, 98550 15660 ਜੀ।
ਜੀ।
ਜੇ ਕਿਸੇ ਨੇ ਵੀ ਫੋਨ ਕਰਨਾ ਤੇ ਨੰਬਰ ਤੇ ਕਰ ਸਕਦੇ।
ਜੀ। ਸੋ ਤੁਸੀਂ ਸੁਣੀ ਹੈ ਪੂਰੀ ਜਾਣਕਾਰੀ ਜੋ ਬਾਜਵਾ ਫਾਰਮ ਆਪਣਾ ਜੋ ਚੰਡੀਗੜ੍ਹ ਤੋਂ ਰੋਪੜ ਵਾਲਾ ਬਾਈਪਾਸ ਹੈ, ਸਿੰਘਪੁਰਾ ਪਿੰਡ ਦੇ ਬਿਲਕੁਲ ਨਜ਼ਦੀਕ ਅੱਗੇ ਪੈਟਰੋਲ ਪੰਪ ਹੈ, ਉਹਦੇ ਨੇੜੇ ਇਹ ਜੋ ਫਾਰਮ ਖੋਲ੍ਹਿਆ ਗਿਆ ਹੈ। ਤੁਸੀਂ ਕਿਸੇ ਨੇ ਵੀ ਕੋਈ ਬੁਕਿੰਗ ਕਰਾਉਣੀ ਹੈ, ਕੋਈ ਵਿਆਹ ਸ਼ਾਦੀ, ਕੋਈ ਅੰਗੇਜਮੈਂਟ ਹੋਵੇ ਜਾਂ ਕੋਈ ਪਾਰਟੀ ਹੋਵੇ, ਸੋ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਅਤੇ ਬਾਜਵਾ ਸਾਹਿਬ ਨਾਲ ਗੱਲਬਾਤ ਵੀ ਕਰ ਸਕਦੇ ਹੋ।